ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਤੁਹਾਨੂੰ ਦੋ ਗਾਵਾਂ ਦਿਖਾਉਣੇ ਆ, ਇੱਕ ਤਾਂ ਆ ਗਈ ਤਾਜੀ ਸੂਈ ਤੇ ਇੱਕ ਆ ਗਈ ਤੋਕੜ। ਮੰਨ ਕੇ ਚਲੋ ਵੀ ਬਈ ਦਵਿੰਦਰ ਦੇ ਦੋਵੇਂ ਕੋਈ ਇਕੱਠੀਆਂ ਲੈਂਦਾ ਇਹ ਵਧੀਆ ਮਾਨਤਾਨ।
ਬਾਈ ਹਾਂ, ਵਧੀਆ ਮਾਨਤਾਨ ਕਰਾਂਗੇ, ਕੋਈ ਗੱਲ ਨਹੀਂ ਆਏ ਬੰਦੇ ਦਾ।
ਠੀਕ ਹੈ ਬਾਈ, ਇਹਨੂੰ ਪਹਿਲੇ ਨੰਬਰ ਵਾਲੀ ਤੋਂ ਸ਼ੁਰੂ ਕਰ ਲਈਏ।
ਹਾਂਜੀ,
ਕਿਹੜਾ ਸੂਆ ਸੂਈ ਆ, ਕਿੰਨਾ ਟਾਈਮ ਹੋ ਗਿਆ?
ਇਹ ਵੀਰੇ ਦੂਸਰਾ ਸੂਆ ਬੈੜ ਸੂਈ ਹੋਈ ਆ, ਸਵਾ ਮਹੀਨਾ ਹੋ ਗਿਆ ਸੂਈ ਨੂੰ, ਉਹ ਬੱਚੀ ਖੜੀ ਆ।
ਬੱਸੀ ਬਾਈ ਕਹਿੰਦਾ ਆਪਾਂ ਬਾਈ ਦੇਣੀ ਨਹੀਂ।
ਹਾਂ, ਬੱਚੀ ਆਪਾਂ ਦੇਣੀ ਨਹੀਂ ਹੈਗੀ।
ਤੇ ਉਹ ਹੈ ਜੀ ਵੈੜ ਦਾ ਮੁੱਲ ਕਰਤਾ ਕਿਉਂਕਿ ਬੱਸੀ ਤੋਂ ਬਿਨਾ ਜਿਹੜਾ ਮੁੱਲ ਆ 42,000 ਰੁਪਏ ਦੀ ਬਾਈ ਕਹਿੰਦਾ ਆਪਾਂ ਦੇ ਦੇਣੀ ਆ।
ਮੁੱਲ ਵੀਰੇ ਬੱਚੀ ਤੋਂ ਬਿਨਾ ਮੁੱਲ ਆ ਇਹ। ਹਾਂਜੀ ਵੀਰੇ, 42,000 ਦੀ ਦੇਵਾਂਗੇ ਬਾਈ।
ਲੇਵਾ ਬੜਾ ਕਮਾਲ ਆ ਗਿਆ।
ਹਾਂ, ਧਾਰਾ ਮਾਰ ਦਿੰਦੇ ਆ ਬਾਈ, ਪਰੇ ਪੁੱਤ
ਧਾਰਾ ਮਾਰੋਗੇ ਦਵਿੰਦਰ? ਮਾਰ ਦੋ ਬਾਈ। ਠੰਡੀ ਸੀਲ ਫੁੱਲ ਆ ਗਈ ਤੇ ਮੁੱਲ ਜਿਹੜਾ ਬਾਈ ਨੇ ਲੈਣ ਦੇਣ ਜਮਾ ਜਾਇਜ਼ ਰੱਖਿਆ। ਬਾਕੀ ਨਵੇਂ ਹਾਣ ਆ ਬਾਈ ਦੋਵੇਂ।
ਲਓ
ਤੇ ਚੋਣ ਚਵਾ ਦੇਖੋ ਬਾਈ, ਲੈ ਕਰਮਾਂ ਠੰਡੀ ਠੰਡੀ ਦੇਖੋ।
ਬਾਈ, ਕੋਈ ਦਿੱਕਤ ਹੀ ਨਹੀਂ।
ਸਹੀ ਗੱਲ ਆ, ਕਿਆ ਬਾਤ ਆ।
ਹਾਂ
ਕੋਨੀ ਦੇਖੋ ਪੂਛ ਚੱਕ ਕੇ ਲੱਤ ਚੱਕ ਲਾਂਦੀ ਆ ਦਵਿੰਦਰ, ਹਨਾ?
ਬਾਈ, ਯਾਰ ਆਪਣੀ ਫੁੱਲ ਗਾਰੰਟੀ ਹੋਊਗੀ ਠੰਡੀ ਦੀ।
ਠੰਡੀ ਦੇਖੋ ਯਾਰ। ਸਹੀ ਗੱਲ ਆ ਬਾਈ, ਲੈ ਕਿਆ ਬਾਤ।
ਹਾਂ, ਖਾਣ ਪੀਣ ਨੂੰ ਖੁੱਲੀਆਂ ਨੇ ਦੋਨੋਂ।
ਤੇ ਅੱਗੇ 2 ਨੰਬਰ ਤੇ ਦਵਿੰਦਰ ਇਹ ਆ ਗਈ ਤੋਕੜ, ਕਿੰਨੇ ਟਾਈਮ ਦੀ ਸੂਈ ਆ?
ਇਹ ਵੀਰੇ 2.5 ਮਹੀਨੇ ਦੀ ਸੂਈ ਹੋਈ ਆ, ਪਹਿਲਣ ਬੱਚੀ ਆ ਇਹ।
ਪਲੂਣ ਸੂਈ ਦੀ ਆ ਬਾਈ।
ਹਾਂ, ਫਾਰਮ ਦੀ ਬੱਚੀ ਆ ਬਾਈ ਇਹ।
ਤੇ ਲੇਵਾ ਦੇਖੋ ਪਹਿਲਾਂ ਤੁਹਾਨੂੰ ਲੱਗਾ ਵਾ।
ਹਾਂਜੀ, ਦੁੱਧ ਵੀਰੇ ਇਸ ਵਾਰ 15 ਕਿਲੋ ਆ ਤੇ ਉਹਦੇ ਥੱਲੇ ਬਈ 14 ਕਿਲੋ ਆ।
ਕਿੰਨਾ ਦੁੱਧ ਆ ਦਵਿੰਦਰ ਇਹਦੇ ਥੱਲੇ? ਤੇ ਉਹਦੇ ਥੱਲੇ? ਠੀਕ ਹੈ ਬਾਈ। ਬਾਈ ਕਹਿੰਦਾ
ਹਾਂ, ਇਹ ਥੱਲੇ 15 14 ਮੰਨ ਕੇ ਆ ਜੇ, ਇਹ ਥੱਲੇ 14 13 ਮੰਨ ਕੇ ਆ ਜੇ ਅਗਲਾ।
ਬਾਈ ਕਹਿੰਦਾ ਭਾਵੇਂ 2 ਟਾਈਮ ਭਾਵੇਂ 4 ਟਾਈਮ ਆਪਦੀ ਤਸੱਲੀ ਕਰ ਸਕਦੇ ਹੋ।
ਆਪਦੇ ਆਪਣੇ ਘਰੋਂ ਬਈ ਤਸੱਲੀ ਕਰਕੇ ਲੈ ਕੇ ਜਾਵੇ।
ਤੇ ਬਾਈ ਇਹ ਜਿਹੜੀ ਫੁੱਲ ਵੱਡੀ ਆ ਇਹਦਾ ਮੁੱਲ ਨਾ ਬਾਈ ਨੇ ਜਿਹੜਾ ਰੱਖਿਆ ਜਮਾ ਲੈਣ ਦੇਣ 45,000 ਰੁਪਏ ਦੀ ਬਾਈ ਕਹਿੰਦਾ ਆਪਾਂ ਦੇ ਦਿਆਂਗੇ। ਠੰਡੀ ਸੀਲ ਫੁੱਲ ਆ।
ਹਾਂਜੀ ਹਾਂਜੀ, ਲਓ ਇਹਦੇ ਧਾਰਾ ਮਾਰ ਦਿੰਦੇ ਆ, ਇਹਦੀਆਂ ਵੀ ਧਾਰਾ ਮਾਰ
ਇਹਦੀਆਂ ਵੀ ਮਾਰੋਗੇ ਧਾਰ? ਮਾਰ ਦੋ ਬਾਈ ਧਾਰਾਂ। ਧਾਰਾਂ ਬਾਈ ਕਹਿੰਦਾ ਆਪਾਂ ਇਹਦੀਆਂ ਵੀ ਮਾਰ ਦਿੰਦੇ ਆ।
ਵਾਹਿਗੁਰੂ।
ਚੋਣ ਚਵਾ ਦੇਖੋ ਬਾਈ, ਲੈ ਵਰਦੀ ਆ ਕਿ ਨਹੀਂ ਦਵਿੰਦਰ?
ਲਓ ਬਾਈ, ਚਾਹੇ ਜਵਾਕ ਚੋਈ ਜਾਣ, ਉਂਗਲ ਵਰਗੀ ਧਾਰਾ।
ਸਹੀ ਗੱਲ ਆ ਬਾਈ, ਲੈ।
ਲਓ
ਓਕੇ ਆ ਬਾਈ।
ਲਓ ਜੀ,
ਪਿੰਡ ਵੀਰ ਦਾ ਬਾਈ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਵੀ 73551 97660 ਜੀ।
ਠੀਕ ਹੈ ਬਾਈ।
ਹਾਂਜੀ।